ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵਰਕਿੰਗ ਕਮੇਟੀ ਦੇ ਮੈਂਬਰ ਸਰਦਾਰ ਅਜਮੇਰ ਸਿੰਘ ਖੇੜਾ ਦੀ ਅਗਵਾਈ ਹੇਠ ਪਿੰਡ ਕਰਤਾਰਪੁਰ ਵਿਖੇ ਦਸ ਰੋਜ਼ਾ ਗੁਰਮਤਿ ਸਿਖਲਾਈ ਕੈਂਪ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਬੱਚਿਆਂ, ਬਜ਼ੁਰਗਾਂ ਅਤੇ ਬੀਬੀਆਂ ਨੇ ਭਾਗ ਲਿਆ। ਇਸ ਗੁਰਮਤਿ ਸਿਖਲਾਈ ਕੈਂਪ ਦੌਰਾਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਭਾਈ ਗੁਰਪਾਲ ਸਿੰਘ ਮੀਤੋਵਾਲ ਵੱਲੋਂ ਇੱਥੇ ਹਾਜ਼ਰ ਸਿੱਖਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਿਖਲਾਈ ਦਿੱਤੀ ਗਈ। ਇਸ ਦਸ ਰੋਜ਼ਾ ਕੈਂਪ ਦੀ ਸਮਾਪਤੀ ਉਪਰੰਤ ਅੱਜ ਸਰਦਾਰ ਅਜਮੇਰ ਸਿੰਘ ਖੇੜਾ ਵੱਲੋਂ ਵਿਸ਼ੇਸ਼ ਤੌਰ ਤੇ ਪੁੱਜ ਕੇ ਇਸ ਕੈਂਪ ਵਿੱਚ ਸ਼ਾਮਿਲ ਹੋਣ ਵਾਲੇ ਸਿੱਖਿਆਰਥੀਆਂ ਨੂੰ ਮੈਡਲ, ਸਨਮਾਨ ਚਿੰਨ੍ਹ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ।
ਸੰਗਤ ਨੂੰ ਦੁਬਾਰਾ ਫੇਰ ਬੇਨਤੀ ਹੈ ਭਾਈ, ਸਰਟੀਫਿਕੇਟਾਂ ਦੇ ਉੱਪਰ ਨਾਮ ਲਿਖਣੇ ਬਾਕੀ ਹਨ। ਸਭ ਨੇ ਆਪਣਾ ਆਪਣਾ ਨਾਮ ਦੇ ਸਪੈਲਿੰਗ ਦੱਸ ਕੇ, ਅੱਖਰ ਦੱਸ ਕੇ ਸਹੀ ਨਾਮ, ਤਾਂ ਕਿ ਅੱਖਰਾਂ ਦਾ ਕੋਈ ਹੇਰ ਫੇਰ ਨਾ ਹੋਵੇ, ਘੱਟ ਵੱਧ ਨਾ ਹੋਵੇ, ਉਹ ਸਰਟੀਫਿਕੇਟ ਕਿਸੇ ਕੰਮ ਦਾ ਨਹੀਂ ਰਹਿੰਦਾ। ਹੋਰ ਵੀ ਬੇਨਤੀ ਹੈ, ਜਿਹੜੇ ਅੱਜ ਸੰਥਿਆ ਲੈਣ ਵਾਲੇ ਸਿੰਘ ਕਿਸੇ ਕਾਰਨ ਕਰਕੇ ਬੱਚੇ ਨਹੀਂ ਪਹੁੰਚ ਸਕੇ, ਉਹ ਬਾਅਦ ਵਿੱਚ ਉਹਨਾਂ ਦਾ ਪਰਿਵਾਰ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਉਹ ਆਪਣਾ ਆਪਣਾ ਮੈਡਲ, ਟਰੋਫੀ ਅਤੇ ਸਰਟੀਫਿਕੇਟ ਹਾਸਲ ਕਰ ਸਕਦੇ ਹਨ। ਹੁਣ ਬੇਨਤੀ ਹੈ ਸਰਦਾਰ ਗਿਆਨੀ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਤਿੰਮੋਵਾਲ, ਜਿਨ੍ਹਾਂ ਨੇ ਪਿਛਲੇ ਦਸ ਬਾਰਾਂ ਰੋਜ਼ ਤੋਂ ਹਰ ਰੋਜ਼ ਦੇ ਨਾਲ ਬੱਚਿਆਂ ਨੂੰ ਸੰਥਿਆ ਦਿੱਤੀ ਹੈ। ਬੋਲੇ ਸੋ ਨਿਹਾਲ। ਉਹਨਾਂ ਦਾ ਪੂਰੇ ਨਗਰ ਕਰਤਾਰਪੁਰ ਵੱਲੋਂ ਤਹਿ ਦਿਲੋਂ ਧੰਨਵਾਦ ਵੀ ਕੀਤਾ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਨੂੰ ਹੋਰ ਵਾਧਾ ਬਖਸ਼ਣ, ਸਿਹਤ ਕਾਮਯਾਬੀਆਂ ਬਖਸ਼ਣ। ਹੁਣ ਬੇਨਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਸਾਡੇ ਇਲਾਕੇ ਦੇ ਵਿੱਚ ਜੋ ਹਰ ਸਮੇਂ ਵਿਚਰਦੇ ਹਨ, ਭਾਈ ਸਾਹਿਬ ਭਾਈ ਸਰਦਾਰ ਅਜਮੇਰ ਸਿੰਘ ਜੀ ਖੇੜਾ, ਨਗਰ ਵੱਲੋਂ ਸਰੋਪਾਏ ਹਾਸਲ ਕਰਨ। ਬੋਲੇ ਸੋ ਨਿਹਾਲ।
ਉਹਨਾਂ ਦਾ ਸਾਡੇ ਨਗਰ ਦੇ ਵਿੱਚ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਗੁਰਮਤਿ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਹੈ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ ਅਗਲੇ ਸਾਲ ਵੀ ਇਸੇ ਤਰ੍ਹਾਂ ਕੈਂਪ ਦਾ ਆਯੋਜਨ ਹੋ ਸਕੇ।
ਇਸ ਸਿਖਲਾਈ ਕੈਂਪ ਦੌਰਾਨ ਪੁੱਜੇ ਹੋਏ ਮਹਿਮਾਨਾਂ ਦਾ ਪ੍ਰਬੰਧਕਾਂ ਵੱਲੋਂ ਸਿਰਪਾਓ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਆਓ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਿਹਾ ਉਹਨਾਂ ਇਸ ਦਸ ਰੋਜ਼ਾ ਸਿਖਲਾਈ ਕੈਂਪ ਦੇ ਬਾਰੇ ਅਤੇ ਹੋਰ ਕੀ ਕੀ ਵਿਚਾਰਾਂ ਸਰਦਾਰ ਅਜਮੇਰ ਸਿੰਘ ਖੇੜਾ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਅਤੇ ਹੋਰ ਕੀ ਕੀ ਪ੍ਰੋਗਰਾਮ ਉਲੀਕੇ ਗਏ ਅੱਜ ਇਸ ਦਸ ਰੋਜ਼ਾ ਸਿਖਲਾਈ ਕੈਂਪ ਦੌਰਾਨ ਪਿੰਡ ਕਰਤਾਰਪੁਰ ਨਿਊ ਚੰਡੀਗੜ੍ਹ ਵਿਖੇ। ਉਹ ਤਸਵੀਰਾਂ ਤੁਹਾਡੇ ਨਾਲ ਵੀ ਕਰਦੇ ਹਾਂ ਸਾਂਝੀਆਂ ਅਤੇ ਸੁਣਦੇ ਹਾਂ ਸਾਰੀ ਗੱਲਬਾਤ, ਕੀ ਕਿਹਾ ਅੱਜ ਦੇ ਇਸ ਸਮਾਪਤੀ ਸਮਾਰੋਹ ਤੇ ਮੁੱਖ ਮਹਿਮਾਨਾਂ ਨੇ ਅਤੇ ਪ੍ਰਬੰਧਕਾਂ ਨੇ। ਆਓ ਸੁਣਦੇ ਹਾਂ ਸਾਰੀ ਗੱਲਬਾਤ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਉਪਰਾਲਾ ਪਿੰਡ ਦੀ ਜਿਹੜੇ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਇਹਨਾਂ ਨੇ ਪਿਛਲੇ ਸਾਲ ਵੀ ਬੱਚਿਆਂ ਦਾ ਕੈਂਪ ਜਿਹੜਾ ਲਵਾਇਆ ਸੀ। ਐਤਕੀ ਵੀ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਮੈਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮਹਾਨ ਵਿਦਵਾਨ ਗੁਰਪਾਲ ਸਿੰਘ ਜੀ ਟਿੰਮੇਵਾਲ ਸਾਹਿਬ, ਇਹਨਾਂ ਨੂੰ ਬੇਨਤੀ ਕੀਤੀ ਕਿ ਕਰਤਾਰਪੁਰ ਪਿੰਡ ਵਿਖੇ ਬੱਚਿਆਂ ਨੂੰ ਆਪਾਂ ਸਿੱਖੀ ਸਿਧਾਂਤ ਜਿਹੜੇ ਨੇ ਉਹਨਾਂ ਦੇ ਸਿਖਲਾਈ ਕੈਂਪ ਲਾਉਣਾ ਹੈ। ਸੋ ਇਹਨਾਂ ਨੇ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਲਗਾਤਾਰ ਇੱਥੇ ਬੱਚਿਆਂ ਨੂੰ ਜਿਹੜੀ ਮੁੱਢਲੀ ਸਿੱਖਿਆ ਸਿੱਖੀ ਦੀ, ਜਿਵੇਂ ਗੁਰੂ ਸਾਹਿਬਾਨ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਸਾਹਿਬਜ਼ਾਦੇ ਸਾਹਿਬਾਨ ਦੇ ਨਾਮ, ਇਹ ਸਾਰਾ ਕੁਛ ਇਹਨਾਂ ਨੂੰ ਸਿਖਾਇਆ। ਜਪਜੀ ਸਾਹਿਬ, ਪੰਜੇ ਬਾਣੀਆਂ ਦੀ ਜਿਹੜੀ ਸੰਥਿਆ ਹੈ, ਉਹ ਜਿੱਥੇ ਬੱਚਿਆਂ ਨੂੰ ਦਿੱਤੀ, ਉੱਥੇ ਵੱਡੇ ਉਹਨਾਂ ਦੇ ਮਾਤਾ ਪਿਤਾ ਵੀ ਜਿਹੜੇ ਇੱਥੇ ਆਏ ਆ ਉਹਨਾਂ ਨੂੰ ਵੀ ਦਿੱਤੀ ਗਈ ਹੈ। ਸੋ ਅੱਜ ਇਹ ਜਿਹੜੀ ਸੰਪੂਰਨਤਾ ਹੋਈ ਹੈ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਆਪ ਸੰਪੂਰਨਤਾ ਕਰਾਈ ਹੈ।
ਔਰ ਮੈਂ ਦੇਖ ਰਿਹਾ ਸੀ ਬੱਚੇ ਬਹੁਤ ਵਧੀਆ ਤਰੀਕੇ ਨਾਲ ਸਾਰਾ ਕੁਛ ਆਪ ਕੰਠ ਕਰਕੇ ਦੱਸ ਰਹੇ ਸੀ। ਸੋ ਇਹੀ ਜਿਹੜੀ ਸਭ ਤੋਂ ਵੱਡੀ ਜਿਹੜੀ ਸਿੱਖਿਆ ਬੱਚਿਆਂ ਵਾਸਤੇ ਇਹੀ ਹੈ, ਜਦੋਂ ਮੁੱਢਲੇ ਸਮੇਂ 'ਚ ਬੱਚੇ ਸਿੱਖੀ ਨਾਲ ਜੁੜ ਜਾਣ, ਸਿੱਖੀ ਸਿਧਾਂਤ ਦਾ ਪਤਾ ਲੱਗ ਜੇ ਬੱਚਿਆਂ ਨੂੰ, ਫਿਰ ਅੱਗੇ ਜਾ ਕੇ ਬੱਚੇ ਸਿੱਖੀ ਨਾਲ ਜੁੜਦੇ ਨੇ। ਸੋ ਮੈਂ ਇਹਨਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਉਪਰਾਲਾ ਕਰਕੇ ਜਿਹੜਾ ਇਹ ਕੈਂਪ ਲਵਾਇਆ। ਮੈਂ ਭਾਈ ਸਾਹਿਬ ਦਾ ਵੀ, ਕਿਰਪਾਲ ਸਿੰਘ ਦਾ ਵੀ ਧੰਨਵਾਦ ਕਰਦਾ, ਇਹਨਾਂ ਨੇ ਰੋਜ਼ ਭੱਠਾ ਸਾਹਿਬ ਤੇ ਆ ਕੇ ਇੱਥੇ ਇਹ ਜਿਹੜਾ ਕੈਂਪ ਲਗਾਇਆ। ਸੋ ਫੇਰ ਸੰਗਤ ਨੂੰ ਬੇਨਤੀ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਬੱਚਿਆਂ ਨੂੰ ਆਪ ਤੁਸੀਂ ਬਾਣੀ ਦੇ ਨਾਲ ਜੋੜਨਾ ਹੈ, ਮਾਤਾ ਪਿਤਾ ਜਿਹੜੇ ਆਪ ਜੋੜਨਗੇ ਬਾਣੀ ਨਾਲ ਅੱਗੇ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਜਿਹੜੀਆਂ ਸੇਵਾਵਾਂ ਬਖਸ਼ੀਆਂ ਨੇ ਇਸੇ ਤਰੀਕੇ ਲੈਣ। ਅੱਗੇ ਵੀ ਅਗਲਾ ਪਿੰਡ ਜਿਹੜਾ ਅਸੀਂ ਬਹੁਤ ਜਲਦੀ ਤੁਹਾਨੂੰ ਦੱਸ ਦਾਂਗੇ, ਅਗਲੇ ਪਿੰਡ ਵੀ ਇਹੋ ਜਿਹਾ ਇੱਕ ਕੈਂਪ ਲਗਾਇਆ ਜਾਣਾ। ਸੋ ਸਾਰਿਆਂ ਦਾ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਅਜਮੇਰ ਸਿੰਘ ਖੇੜਾ ਹਲਕਾ ਮੋਰਿੰਡਾ ਤੋਂ, ਉਹਨਾਂ ਦੇ ਆਦੇਸ਼ ਤਹਿਤ ਪਿੰਡ ਕਰਤਾਰਪੁਰ ਮੋਹਾਲੀ ਵਿਖੇ ਦਸ ਰੋਜ਼ਾ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ ਸੀ, ਜਿਹਦੇ ਵਿੱਚ ਬੱਚਿਆਂ ਨੂੰ ਪੰਜ ਬਾਣੀਆਂ ਦੀ ਸੰਥਿਆ, ਰਹਿਤ ਮਰਿਆਦਾ ਸੰਬੰਧੀ ਜਾਣਕਾਰੀ ਦਿੱਤੀ ਗਈ ਔਰ ਗੁਰਬਾਣੀ ਵਿਆਕਰਨ ਸੰਬੰਧੀ ਔਰ ਮੁੱਢਲੇ ਸਿਧਾਂਤਾਂ ਸੰਬੰਧੀ ਇਹਨਾਂ ਨੂੰ ਭਰਪੂਰ ਜਿਹੜੀ ਜਾਣਕਾਰੀ ਦਿੱਤੀ ਗਈ ਸੀ। ਉਹਦੇ ਸੰਬੰਧੀ ਅੱਜ ਬੱਚਿਆਂ ਕੋਲੋਂ ਇੰਟਰਵਿਊ ਵੀ ਲਈ ਗਈ। ਬਹੁਤ ਵਧੀਆ ਢੰਗ ਨਾਲ ਬੱਚਿਆਂ ਨੇ ਤਿਆਰੀ ਕੀਤੀ ਹੈ ਔਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਨੂੰ ਮੈਡਲਾਂ ਦੇ ਨਾਲ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਕਰਤਾਰਪੁਰ ਵੱਲੋਂ ਸ਼ੀਲਡਾਂ ਦੇ ਨਾਲ ਔਰ ਸਨਮਾਨਿਤ ਕੀਤਾ ਗਿਆ ਹੈ। ਨਾਲ ਬੱਚਿਆਂ ਨੂੰ ਸਰਟੀਫਿਕੇਟ ਵੀ ਜਾਰੀ ਕੀਤੇ ਗਏ, ਜਿਨ੍ਹਾਂ ਵਿੱਚ ਬੱਚਿਆਂ ਨੂੰ ਹਾਜ਼ਰੀ ਦਾ ਜਿਹੜਾ ਉਹ ਸਨਮਾਨ ਪੱਤਰ ਵਜੋਂ ਸਨਮਾਨ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕਿੰਨੇ ਕੁ ਬੱਚੇ ਸੀ ਅਹ ਲੰਬੜਦਾਰ ਸਾਹਿਬ, ਇਹ ਜਿਹੜੇ ਅਹ ਤੁਹਾਡੇ ਪਿੰਡ ਦੇ ਅੱਜ ਅਹ ਇਸ ਸਮਾਗਮ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ ਤੇ ਅਹ ਕਿੰਨੇ ਚਿਰ ਤੋਂ ਇਹ ਸੰਸਥਾ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਪੁੱਛਿਆ ਵੀ ਇਹ ਸ- ਅਸੀਂ ਤਕਰੀਬਨ ਪਿਛਲੇ ਦੋ ਸਾਲਾਂ ਤੋਂ ਕਰਦੇ ਆਉਂਦੇ ਹਾਂ ਜੀ ਬੱਚਿਆਂ ਵਾਸਤੇ ਜੀ ਵਿਸ਼ੇਸ਼ ਪ੍ਰੋਗਰਾਮ ਜੀ, ਤਾਂ ਕਿ ਬੱਚੇ ਸਾਡੇ ਜਿਹੜੇ ਮੁੱਢਲੇ ਸਿਧਾਂਤ ਆ ਗੁਰਬਾਣੀ ਦੇ, ਗੁਰਦੁਆਰਾ ਸਾਹਿਬ ਨਾਲ ਜੁੜੇ ਰਹਿਣ ਜੀ। ਸੋ ਇਸ ਵਾਰੀ ਵੀ ਅਸੀਂ ਖੇੜਾ ਸਾਹਿਬ ਨੂੰ ਬੇਨਤੀ ਕੀਤੀ, ਸਾਡੀ ਬੇਨਤੀ ਨੂੰ ਇਹਨਾਂ ਨੇ ਅੱਗੇ ਪਹੁੰਚਾਇਆ ਜੀ ਅਤੇ ਉਸ ਵਿੱਚ ਭਾਈ ਗੁਰਪਾਲ ਸਿੰਘ ਜੀ ਤਿੰਮੋਵਾਲ, ਜਿਨ੍ਹਾਂ ਦੀ ਇੱਥੇ ਡਿਊਟੀ ਲੱਗੀ। ਸੋ ਭਾਈ ਸਾਹਿਬ ਨੇ ਬਹੁਤ ਹੀ ਦਸ ਦਿਨ ਸਾਡੇ ਵਿਚਕਾਰ ਰਹਿ ਕੇ ਬੱਚਿਆਂ ਨਾਲ ਬੜੇ ਪਿਆਰ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਸਮਝਾਇਆ ਅਤੇ ਜਿੱਥੇ ਬੱਚੇ ਬੱਚਿਆਂ ਨੇ ਇਹਨਾਂ ਤੋਂ ਤਾਲੀਮ ਲਿੱਤੀ, ਉੱਥੇ ਅਸੀਂ ਕਹਾਂਗੇ ਵੀ ਅਸੀਂ ਵੱਡਿਆਂ ਨੇ ਵੀ ਇਹਨਾਂ ਤੋਂ ਬਹੁਤ ਕੁਝ ਸਿੱਖਿਆ। ਸੋ ਬਹੁਤ ਹੀ ਮੈਂ ਧੰਨਵਾਦ ਕਰਦਾ ਹਾਂ ਸਾਰੇ ਸਮੂਹ ਨਗਰ ਦਾ ਜੀ, ਖੇੜਾ ਸਾਹਿਬ ਦਾ ਜੀ, ਭਾਈ ਗੁਰਪਾਲ ਸਿੰਘ ਤਿੰਮੋਵਾਲ ਦਾ ਜੀ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ, ਅਤੇ ਅੱਗੇ ਵਾਸਤੇ ਵੀ ਅਸੀਂ ਬੇਨਤੀ ਕਰਾਂਗੇ ਅਤੇ ਬੱਚਿਆਂ ਨੂੰ ਵੀ ਅਸੀਂ ਇਸੇ ਤਰ੍ਹਾਂ ਪ੍ਰੋਗਰਾਮ ਅਸੀਂ ਲਿਖਦੇ ਰਹੀਏ ਤਾਂ ਕਿ ਅਸੀਂ ਆਪਣੇ ਮੁੱਢਲੇ ਸਿਧਾਂਤਾਂ ਨਾਲ, ਗੁਰਬਾਣੀ ਨਾਲ ਅਸੀਂ ਜੁੜ ਕੇ ਰਹੀਏ। ਵਾਹਿਗੁਰੂ।
ਇਸ ਕੈਂਪ ਦੇ।
ਬੱਚਿਆਂ ਨੂੰ ਧਾਰਮਿਕ ਸੰਥਿਆ ਦਿੱਤੀ ਹੈ। ਅੱਜ ਦਾ ਦੌਰ ਹੈ ਜਿਹੜਾ, ਤੁਹਾਨੂੰ ਪਤਾ ਕਿਹੋ ਜਿਹਾ ਚੱਲ ਰਿਹਾ, ਕਿਸ ਤਰੀਕੇ ਦੀ ਉਹਨਾਂ ਬਾਰੇ ਵੀ ਬੱਚਿਆਂ ਨੂੰ ਜਾਣੂ ਕਰਵਾਇਆ ਜਾ ਰਿਹਾ ਕਿ ਉਹਨਾਂ ਤੋਂ ਥੋੜ੍ਹਾ ਦੂਰ ਰਹਿ।
ਬਿਲਕੁਲ ਜੀ, ਕਿਉਂਕਿ ਜਿਹੜਾ ਅੱਜ ਦਾ ਦੌਰ ਹੈ ਜੀ, ਨਸ਼ਿਆਂ ਦਾ ਦੌਰ ਹੈ ਜੀ। ਇਸ ਨਸ਼ੇ ਇਸ ਦੌਰ ਤੋਂ ਬਚਣ ਦੇ ਵਾਸਤੇ ਅਸੀਂ ਬੱਚਿਆਂ ਨੂੰ ਤਦ ਹੀ ਅਸੀਂ ਇਹ ਪ੍ਰੋਗਰਾਮ ਅਸੀਂ ਰੱਖਦੇ ਹਾਂ, ਤਾਂ ਕਿ ਬੱਚਿਆਂ ਦਾ ਜੇ ਕਿ ਇਹ ਸਾਡਾ ਸਮਾਂ ਬੱਚਿਆਂ ਨੂੰ ਅਸੀਂ ਸੰਭਾਲ ਲਿਆ ਤਾਂ ਸਾਡੇ ਸਭ ਕੁਝ ਸਾਡੇ ਕੋਲ ਰਹੇਗਾ ਜੀ। ਤਾਂ ਸਾਡੇ ਮਾਤਾ ਪਿਤਾ ਬੱਚਿਆਂ ਦੇ ਨਾਲ ਆਉਂਦੇ ਨੇ ਅਸੀਂ ਇੱਥੇ ਜੀ, ਅੱਜ ਵੀ ਹਾਜ਼ਰੀਆਂ ਭਰ ਰਹੇ ਮਾਤਾ ਪਿਤਾ ਉਹਨਾਂ ਦੇ। ਤਾਂ ਸਾਨੂੰ ਬਹੁਤ ਚੰਗਾ ਲੱਗਿਆ ਵੀ ਸਾਨੂੰ ਅਸੀਂ ਇਸ ਨਸ਼ਿਆਂ ਦੀ ਕੁਰੀਤੀ ਤੋਂ ਅਸੀਂ ਬਚੇ ਰਹੀਏ। ਬਚੋਗੇ ਤਦ ਹੀ ਜਦ ਅਸੀਂ ਮਤਲਬ ਇਹਨਾਂ ਗੁਰਬਾਣੀ ਦੇ ਸਿਧਾਂਤਾਂ ਦੇ ਅਨੁਸਾਰ ਅਸੀਂ ਪੂਰੇ ਉਤਰਾਂਗੇ ਜੀ।
ਸੁਨੇਹਾ ਕੀ ਦੇਣਾ ਚਾਹੋਗੇ, ਖਾਸ ਕਰ ਜਿਹੜੇ ਸੇਵਾ ਜੀ ਖੜੇ ਨੇ, ਅਹ ਖੜੇ ਨੇ, ਅਹ ਇਹਨਾਂ ਰਾਹੀਂ ਹੋਰ ਇਲਾਕੇ ਦੀਆਂ ਸੰਗਤਾਂ ਨੂੰ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ?
ਬੱਚਿਆਂ ਨੂੰ ਮੈਸੇਜ ਇਹੀ ਹੈ ਜੀ, ਜੋ ਕੁਛ ਬੱਚਿਆਂ ਨਾਲ ਹੁਣ ਅਸੀਂ ਦਸ ਦਿਨ ਵਿੱਚ ਇੱਥੇ ਸਿੱਖਿਆ, ਤਾਂ ਮੈਂ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਇਹ ਕਹੂੰਗਾ, ਬੱਚਿਆਂ ਨੂੰ ਵੀ ਇਹ ਬੇਨਤੀ ਕਰੀਏ ਅਸੀਂ ਵੀ ਤੁਸੀਂ ਜੋ ਕੁਝ ਸਿੱਖਿਆ, ਇਸ ਨੂੰ ਇਹ ਨਾ ਹੋਵੇ ਵੀ ਕੱਲ੍ਹ ਨੂੰ ਜਾ ਕੇ ਅਸੀਂ ਇਹਨੂੰ ਵਿਸਾਰ ਦਈਏ। ਇਸ ਨੂੰ ਹਮੇਸ਼ਾ ਅਸੀਂ ਗੁਰੂ ਘਰ ਦੇ ਨਾਲ ਰੂਟੀਨ ਰੱਖੀਏ। ਅਸੀਂ ਦੋ ਟਾਈਮ ਇੱਕ ਇੱਥੇ ਗੁਰੂ ਘਰ 'ਚ ਅਸੀਂ ਮੱਥਾ ਟੇਕੀਏ, ਉੱਦਾਂ ਹੀ ਨਿਤਨੇਮ ਕਰੀਏ, ਤਾਂ ਹੀ ਅਸੀਂ ਇਸ ਦੇ ਨਾਲ ਅਸੀਂ ਮਤਲਬ ਪੂਰੇ ਉਤਰਾਂਗੇ। ਸੋ ਖੇੜਾ ਸਾਹਿਬ ਨੂੰ ਵੀ ਮੈਂ ਇਹੀ ਕਹੂੰਗਾ ਵੀ ਅੱਗੇ ਵਾਸਤੇ ਸਾਡਾ ਇਸੇ ਤਰ੍ਹਾਂ ਸਾਥ ਦੇਣ ਅਤੇ ਤਾਂ ਕਿ ਅਸੀਂ ਜਲਦੀ ਤੋਂ ਜਲਦੀ ਪ੍ਰੋਗਰਾਮ ਅਸੀਂ ਫਿਰ ਵੀ ਇਸ ਦਸੰਬਰ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਦਸੰਬਰ 'ਚ ਅਸੀਂ ਫਿਰ ਪ੍ਰੋਗਰਾਮ ਰੱਖਾਂਗੇ ਇਸ ਤਰ੍ਹਾਂ ਹੀ। ਅਤੇ ਇਸ ਤਰ੍ਹਾਂ ਹੀ ਭਾਈ ਗੁਰਪਾਲ ਸਿੰਘ ਜੀ ਤਿੰਮੋਵਾਲ, ਜਿਹੜੇ ਕਿ ਸਾਨੂੰ ਬਹੁਤ ਹੀ ਇਹਨਾਂ ਨੇ ਸੁਚੱਜੇ ਸੁਚੱਜੇ ਢੰਗ ਨਾਲ ਸਾਨੂੰ ਦੱਸਿਆ ਔਰ ਸਾਨੂੰ ਬਹੁਤ ਇਹਨਾਂ ਦਾ ਵਧੀਆ ਸੁਭਾਅ ਸੀ ਇਹਨਾਂ ਦਾ ਜੀ। ਅਤੇ ਸਾਰੇ ਨਗਰ ਦਾ ਮੈਂ ਇਸੇ ਤਰ੍ਹਾਂ ਬੀਬੀਆਂ ਇੱਥੇ ਹਾਜ਼ਰ ਹੈ ਜੀ, ਸਭ ਦਾ ਹੀ ਮੈਂ ਆਪਣੇ ਤਹਿ ਦਿਲੋਂ ਕੋਟਾਨ ਕੋਟਾਨ ਧੰਨਵਾਦ ਕਰਦਾ ਜੀ। Thank Waheguru ji ਕੀ ਫਤਿਹ।
ਇੱਕ ਕੀ ਨਾਂ ਹੈ ਤੁਹਾਡਾ?
ਗੁਰਮਾਨ ਸਿੰਘ ਜੀ।
ਅਹ ਕਿਹੜਾ ਪਿੰਡ ਹੈ?
ਕਰਤਾਰਪੁਰ।
ਤੇ ਕਿਸ ਚੀਜ਼ ਦੀ ਸੰਥਿਆ ਲਈ ਸੀ ਤੁਸੀਂ?
ਅਸੀਂ ਸਾਰੇ ਪਾਠਾਂ ਦੀ, ਜਪਜੀ ਸਾਹਿਬ, ਆਨੰਦ ਸਾਹਿਬ ਵੀ। ਦਸ ਦਿਨ, ਪਿਛਲੇ ਦਸ ਦਿਨਾਂ ਤੋਂ ਇਹ ਕੈਂਪ ਚੱਲਦਾ ਆ ਰਿਹਾ ਹੈ।
ਤੇ ਹੁਣ ਜ਼ਬਾਨੀ ਕੀ ਯਾਦ ਆਇਆ ਤੁਹਾਨੂੰ? ਸਿੱਖਿਆ ਕੁਛ?
ਹਾਂਜੀ।
ਸੁਣਾਓ, ਅਹ ਸੰਗਤਾਂ ਨੂੰ ਪਤਾ ਲੱਗੇ।
ਦਸ ਗੁਰੂਆਂ ਦੇ ਨਾਂ: ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਤੇ ਪੰਜ ਪਿਆਰਿਆਂ ਦੇ ਨਾਮ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ।
ਗੁਰਕਿਰਪਾ ਜੋਤ ਜੀ, ਗੁਰਕਿਰਪਾ ਜੋਤ।
ਕਿਹੜਾ ਸਕੂਲ ਪੜ੍ਹਦਾ?
Brookfield international school.
ਅਹ Barodi?
ਹਾਂਜੀ।
ਮੈਂ ਛੇਵੀਂ 'ਚ ਪੜ੍ਹਦੀ।
ਤੇ ਅਹ, ਜਿਹੜੇ ਅੱਜ ਤੁਹਾਡੇ ਇੱਥੇ ਸੰਥਿਆ ਮੁਕਾਬਲੇ ਦੇ ਕਰਵਾਏ ਗਏ ਸੀ, ਸੰਥਿਆ ਦਿੱਤੀ ਗਈ ਦਸ ਦਿਨ ਦੇ ਵਿੱਚ, ਕੀ ਕੀ ਸਿੱਖਿਆ ਤੁਸੀਂ ਉਹਦੇ ਬਾਰੇ?
ਮੈਂ ਉਸ ਵਿੱਚੋਂ ਜਿਵੇਂ ਸਿੱਖਾਂ ਬਾਰੇ, ਸਿੱਖਾਂ ਦਾ ਇਤਿਹਾਸ ਸਿੱਖਿਆ, ਬਾਣੀ ਨੂੰ ਕੰਠ ਕਰਨਾ ਸਿੱਖਿਆ ਅਤੇ ਮਤਲਬ ਸਿੱਖਿਆ ਲਿੱਤੀ ਕਿ ਕਿਵੇਂ ਕੀ ਚੀਜ਼ ਕਰਨੀ।
ਅਹ, ਸਿੱਖ ਧਰਮ ਬਾਰੇ ਜਾਣ- ਮਤਲਬ ਜਾਣਕਾਰੀ ਦਿੱਤੀ ਗਈ ਵੀ ਇਹ ਸਾਡਾ ਇਤਿਹਾਸ ਹੈ, ਇਹ ਸਿੱਖ ਧਰਮ ਹੈ।
ਹਾਂਜੀ। ਹਾਂਜੀ।
ਤੇ ਅਹ, ਯਾਦ ਕੀ ਕੀ ਹੈ ਤੁਹਾਨੂੰ ਮੂਲ ਮੰਤਰ?
ਹਾਂਜੀ।
ਸੁਣਾਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਗੁਰੂਆਂ ਦੇ ਨਾਮ ਚੇਤੇ ਸਾਰੇ?
ਹਾਂਜੀ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਦਸਾਂ ਗੁਰੂਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਅਹ, ਗੋਬਿੰਦ ਸਿੰਘ ਜੀ ਦੇ ਮਾਤਾ ਪਿਤਾ ਕੌਣ?
ਪਿਤਾ ਦਾ ਨਾਮ ਗੁਰੂ ਤੇਗ ਬਹਾਦਰ ਜੀ ਅਤੇ ਮਾਤਾ ਦਾ ਨਾਮ ਮਾਤਾ ਗੁਜਰੀ ਜੀ।
ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਕੀ ਲੱਗਦੇ?
ਦਾਦੀ।
ਤੇ ਅਹ, ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਸ਼ਹੀਦ ਕੀਤਾ?
ਚਮਕੌਰ ਦੀ ਗੜ੍ਹੀ ਵਿੱਚ, ਸ਼੍ਰੀ ਫਤਿਹਗੜ੍ਹ ਸਾਹਿਬ।
ਅਹ, ਤੇ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦੀ ਪਾਈ?
ਚਮਕੌਰ ਦੀ ਜੰਗ ਵਿੱਚ।
ਤੇ ਇਹ ਪਤਾ ਕਿ ਮਾਤਾ ਗੁਜਰ ਕੌਰ ਤੇ ਛੋਟੇ ਲਾਲਾ ਨੂੰ ਕਿੱਥੇ ਕੈਦ ਕੀਤਾ ਗਿਆ ਸੀ?
ਠੰਡੇ ਬੁਰਜ ਵਿੱਚ।
ਬਵਨੀਤ ਕੌਰ।
ਕਿਹੜੀ ਕਲਾਸ ਪੜ੍ਹਦੇ?
ਦਸਵੀਂ 'ਚ।
ਕਿਹੜੇ ਸਕੂਲ ਵਿੱਚ ਪੜ੍ਹਦੇ ਹੋ?
ਸੈਂਟ ਸਟੀਫਨ।
ਤੇ ਜੇ ਆਪਾਂ ਗੱਲ ਕਰੀਏ ਸਕੂਲਾਂ ਦੀ, ਤਾਂ ਸਕੂਲਾਂ ਦੇ ਵਿੱਚ ਕੀ ਲੱਗਦਾ ਕਿ ਇਤਿਹਾਸ ਬਾਰੇ, ਖਾਸ ਕਰ ਸਿੱਖੀ ਇਤਿਹਾਸ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ?
ਨਹੀਂ ਜੀ।
ਪੜ੍ਹਾਇਆ ਜਾਂਦਾ ਹੈ?
ਹਾਂਜੀ, ਪੰਜਾਬੀ ਪੜ੍ਹਾਉਂਦੇ ਆ, ਇਤਿਹਾਸ ਜ਼ਿਆਦਾ ਨਹੀਂ, ਥੋੜ੍ਹਾ ਹੀ ਹੁੰਦਾ ਹੈ, ਜ਼ਿਆਦਾ ਨਹੀਂ ਦੱਸਿਆ ਜਾਂਦਾ।
ਅਹ ਗੁਰੂਆਂ ਬਾਰੇ ਤਾਂ ਬਹੁਤ ਘੱਟ ਪੜ੍ਹਾਇਆ ਜਾਂਦਾ।
ਹਾਂਜੀ।
ਤੇ ਜਿਹੜੀ ਇਹ ਦਸ ਦਿਨ ਦਾ ਸਿਖਲਾਈ ਕੈਂਪ ਸੀ, ਇਹਦੇ ਵਿੱਚ ਤੁਸੀਂ ਕੀ ਸਿੱਖਿਆ?
ਬਹੁਤ ਕੁਝ ਸਿੱਖਿਆ, ਗੁਰਬਾਣੀ ਨੂੰ ਸਾਫ਼ ਸ਼ੁੱਧ ਪੜ੍ਹਨਾ ਸਿੱਖਿਆ, ਉਹਦੀ ਸੰਥਿਆ, ਉਹਦੇ ਅਰਥ ਸਮਝੇ ਅਤੇ ਸਾਰੇ ਸਿੱਖੀ ਧਰਮ ਦੇ ਸਾਰਾ ਕੁਛ, ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰਿਆਂ ਦੇ ਨਾਂ, ਪੰਜ ਤਖਤਾਂ ਦੇ ਨਾਂ, ਪੰਜ ਕਕਾਰਾਂ ਦੇ ਨਾਂ, ਸਾਰਾ ਕੁਛ ਸਿੱਖਿਆ।
ਅੱਛਾ ਭੈਣੇ, ਇੱਕ ਆਪਾਂ ਅੱਜ ਜੇ ਗੱਲ ਕਰ ਲਈਏ, ਸੋਸ਼ਲ ਮੀਡੀਆ ਤੇ ਬੱਚੇ ਬਹੁਤ ਅਹ, ਮਤਲਬ ਗਲਤ ਪਾਸੇ ਨੂੰ ਜਾ ਰਹੇ, ਤਾਂ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਇਹ ਕੈਂਪ ਨੇ, ਇਸ ਤਰ੍ਹਾਂ ਦੇ ਕੈਂਪ ਲਗਾ ਕੇ ਬੱਚਿਆਂ ਨੂੰ ਅਹ, ਇਹੋ ਜਿਹੇ ਪਾਸੇ ਜਾਣ ਤੋਂ ਬਚਾਇਆ ਜਾ ਸਕਦਾ?
ਹਾਂਜੀ। ਹਾਂਜੀ।
ਬਚਾਇਆ ਜਾ ਸਕਦਾ।
ਹਾਂਜੀ।
ਤੇ ਸੋਸ਼ਲ ਮੀਡੀਆ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਉਹ ਬਣਿਆ ਕਿਸ ਵਾਸਤੇ ਸੀ ਤੇ ਲੋਕ ਕਿਹੜੇ ਪਾਸੇ ਨੂੰ ਤੁਰ ਪਏ, ਅਹ ਜਿਹੜੇ ਨਜਾਇਜ਼ ਉਹਦਾ ਮਤਲਬ ਗਲਤ ਯੂਜ਼ ਕਰ ਰਹੇ?
ਹਾਂਜੀ, ਉਹ ਉਹ
ਤੁਸੀਂ ਸੋਚ ਕੀ ਰੱਖਦੇ ਹੋ ਸੋਸ਼ਲ ਮੀਡੀਆ ਬਾਰੇ?
ਸੋਸ਼ਲ ਮੀਡੀਆ ਜ਼ਿਆਦਾ ਉਹਦੀ ਯੂਜ਼ ਨਹੀਂ ਕਰਨੀ ਚਾਹੀਦੀ। ਉਹ ਉਹ ਹੈ ਵੀ ਵੱਡਿਆਂ ਵਾਸਤੇ ਆ, ਬੱਚਿਆਂ ਵਾਸਤੇ ਨਹੀਂ ਬਣਿਆ ਸੀ ਉਹ। ਅਤੇ ਉਹ ਮਾਂ ਬਾਪ ਨੂੰ ਵੀ ਧਿਆਨ ਰੱਖਣਾ ਚਾਹੀਦਾ ਬੱਚਿਆਂ ਦਾ ਕਿ ਬੱਚੇ ਕਿਆ ਦੇਖਦੇ ਆ ਫੋਨ ਪਰ।
ਹਾਂ।
ਅਤੇ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ, ਸਿੱਖੀ ਨਾਲ ਜੋੜਨਾ ਚਾਹੀਦਾ ਹੈ।
ਵੈਸੇ ਤਾਂ ਚਲੋ ਸੋਸ਼ਲ ਮੀਡੀਆ ਤੇ ਸਭ ਕੁਛ ਹੈ, ਗੁਰਬਾਣੀ ਵੀ ਆਉਂਦੀ ਹੈ, ਪਰ ਜੇ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਬੱਚੇ ਮੋਬਾਈਲ ਦਾ ਵੀ ਸਹੀ ਵਰਤੋਂ ਕਰ ਸਕਦੇ ਨੇ।
ਹਾਂਜੀ।
ਤੇ ਸੁਨੇਹਾ ਕੀ ਦੇਣਾ ਚਾਹੋਗੇ?
ਬਸ ਵੀ ਸਿੱਖੀ ਨਾਲ ਜੁੜੋ, ਰੋਜ਼ ਗੁਰਬਾਣੀ ਪੜ੍ਹੋ, ਸਿੱਖੀ ਦੇ ਲੜ ਲੱਗੋ।
ਗੁਰੂ ਜੀ ਦੇ ਨਾਲ।
ਹਾਂਜੀ, ਵਾਹਿਗੁਰੂ।
ਠੀਕ ਆ ਜੀ। ਅਹ ਕਿੰਨੇ ਦਿਨਾਂ ਤੋਂ ਆ ਰਹੇ ਹੋ ਇਸ ਕੈਂਪ ਦੇ ਵਿੱਚ?
ਦਸ ਦਿਨ ਹੋ ਗਏ ਜੀ। ਹਾਂਜੀ।
ਤੁਸੀਂ ਵੀ ਸੰਥਿਆ ਲਈ ਹੈ?
ਹਾਂਜੀ।
ਕਿਸ ਚੀਜ਼ ਦੀ ਸੰਥਿਆ?
ਗੁਰ ਗੁਰਮੁਖੀ ਦੀ ਜੀ।
ਗੁਰਮੁਖੀ।
ਹਾਂਜੀ।
ਪਹਿਲਾਂ ਕਦੇ ਕੀਤਾ ਅਹ ਪਾਠ ਕੀਤਾ ਨਹੀਂ ਕਦੇ?
ਹਾਂਜੀ, ਕਰਦੇ ਹੁੰਦੇ।
ਕਰਦੇ ਹੋ?
ਹਾਂਜੀ।
ਤੇ ਹੋਰ ਅਹ, ਬੱਚਿਆਂ ਨੂੰ ਬੱਚਿਆਂ ਨੂੰ ਕੀ ਲਿਆਉਂਦੇ ਹੁੰਦੇ ਸੀ ਆਪਣੇ? ਜਿਵੇਂ ਗੋਦੀ ਤੇ ਤੇ ਇਹਨਾਂ ਨੂੰ ਵੀ?
ਹਾਂਜੀ। ਨਹੀਂ ਜੀ, ਇਹਨੂੰ ਅਜੇ ਲੈ ਕੇ ਆਏ।
ਇਹਨੂੰ ਅੱਗੇ ਤੇ ਅਹ, ਕੀ ਕਹਿਣਾ ਚਾਹੋਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਉਪਰਾਲਾ ਇਹਦੇ ਬਾਰੇ?
ਹਾਂਜੀ। ਵਧੀਆ ਸੀ ਜੀ। ਹਾਂਜੀ, ਸਾਰਾ ਕੁਛ ਠੀਕ ਵਧੀਆ।
ਅਹ, ਕਿੰਨੀਆਂ ਕੁ ਬੀਬੀਆਂ ਹੋਰ ਨੇ ਜਿਹੜੀਆਂ ਅਹ, ਸੰਥਿਆ ਦੇ ਕੋਲ?
ਆਉਂਦੇ ਤੇ ਦਸ ਬਾਰਾਂ, ਦਸ ਬਾਰਾਂ ਬੀਬੀ ਆਉਂਦੀ ਸੀ, ਹਾਂਜੀ।
ਅਹ, ਸਿੱਖਿਆ ਕੁਛ ਆਉਣ ਲੱਗ ਗਿਆ ਹੁਣ?
ਹਾਂਜੀ। ਹਾਂਜੀ ਹਾਂਜੀ, ਜੋ ਨਹੀਂ ਪਤਾ ਤਾਂ ਪਤਾ ਲੱਗਦਾ ਜੀ।
ਪਤਾ ਲੱਗ ਗਿਆ।
ਹਾਂਜੀ।